ਤੋ ਇਹ 23 ਦੀ ਗੱਲ ਹੈ ਤੇ ਬੱਚਾ ਨੂੰ ਆਪਾਂ ਕਿੱਦਾਂ ਕਹਿ ਸਕੀਏ ਕਿ ਚੱਲੇ ਕਿੱਧਰ ਗਿਆ ਤਾ ਉਹ ਵੀ ਉਲਾ ਦੇ ਦਵਾਂਗੇ ਉਹ ਵੀ ਪਾਣੀ ਉੱਤੇ ਹੀ ਆ ਹਾਂਜੀ ਹਾਂਜੀ ਇਹੀ ਪਗੜਾ ਦੀ ਜਦੋਂ ਇਹ ਆਉਂਦਾ ਜਿੰਨ ਪਾਣੀ ਆਇਆ ਸੀ ਉਦੋਂ ਸਾਡੇ ਸਾਰੇ ਜੀਵਾਂ ਦਾ ਹਾਲ ਦੇਖਣ ਵਾਲਾ ਹੈ ਸਾਹਕ ਤਾਂ ਵੇਖ ਰਹੀ ਤੁਸੀਂ ਹੋ ਗਿਆ ਇਹਨੂੰ ਬੜਾ ਸ਼ੌਂਕ ਹੀ ਵੀ ਮੈਂ ਵੀਰਾਂ ਵਾਲੀ ਟੀ-ਸ਼ਰਟ ਦੀ ਫੋਟੋ ਹੀ ਬਣਵਾਉਣੀ ਹੈ ਟੀ-ਸ਼ਰਟ ਤੇ ਫੋਟੋ ਹੀ ਬਣਵਾਉਣੀ ਹੈ ਕਹਿ ਕੇ ਕਿ ਹੁਣ ਆਈ ਹਾਂਜੀ ਹਾਂਜੀ ਹੁਣ ਪਾ ਕੇ ਵੀ ਇਹੋ ਜਿਆਦਾ ਰੱਜ ਗਈ ਜਦੋਂ ਵੀ ਘਰੇ ਆਉਣਾ ਹੁੰਦਾ ਵਕਤ ਮੈਂ ਤੇ ਹੋ ਗਈ ਪਈ ਮੈਂ ਤੇ ਉਹ ਨਹੀਂ ਫੋਟੋ ਫਿਰ ਤਾਂ ਆਉਂਦਾ ਉਸ ਤੋਂ ਯਾਨੀ ਨਾ ਤਾਂ ਬਹੁਤ ਜਿਆਦਾ ਹੈ ਬਹੁਤ ਜਿਆਦਾ ਹੈ ਉਹ ਇੱਕ ਧੀਵੀ ਗੱਲ ਹੈ ਇੱਥੇ 2 ਵਜੇ ਨਾ ਬਿਲਕੁਲ ਪਾਣੀ ਵੀ ਚਲੇ ਗਏ ਸੀਗੇ ਔਰ ਬਾਅਦ ਵਿੱਚ ਕਰੀ ਵਾਪਸ ਨੇ ਆਏ ਫੇਰ ਸਾਨੂੰ ਨਹੀਂ ਪਤਾ ਲੱਗਾ ਕਿ ਕਿਹੜੇ ਵਾਲੇ ਦਰਿਆ ਦੇ ਵਿੱਚ ਨਿਆਣੇ ਬੱਚੇ ਡਿੱਗ ਪਏ ਪਹਿਲਾਂ ਦੂਜੇ ਵਿੱਚ ਆ ਗਏ ਹਾਂਜੀ ਹਾਂਜੀ ਪਹਿਲਾਂ ਨਾਲ ਇਕੱਠੇ ਹੀ ਬਾਹਰ ਪੜ ਕੇ ਇੱਕ ਦੂਜੇ ਨੂੰ ਜੱਫੀ ਪਾ ਕੇ ਬਤੋਏ ਸੁਣਦੇ ਹਾਂ ਪਤਾ ਹੀ ਨਹੀਂ ਲੱਗਣਾ ਜੇ ਨਾਂ ਬੱਚੇ ਕੋਈ ਦੱਸਦਾ ਹਾਂ ਕਿਹੇ ਬੱਚੇ ਨੇ ਦੱਸਿਆ ਵਾਂ ਕੇ ਕਿ ਇੱਧਰ ਬੱਚੇ ਖੇਡਦੇ ਫਿਰਦੇ ਨੇ ਲੱਭਦੇ ਫਿਰਦੇ ਨਹੀਂ ਆਉਂਦੇ ਕਿ ਪੰਚਾਇਤਰ ਵੇਖ ਲਓ ਇੱਧਰ ਖੇਡਦੇ ਹੀ ਗਏ ਕੋ ਜਾਂ ਫਿਰ ਜਾ ਕੇ ਵਿੱਚ ਕੋਈ ਉਸੇ ਕੋਏ ਵੱਲੋਂ ਗਏ ਭੱਜ ਕੇ ਤੇ ਬੱਚੇ ਦੋਵੇਂ ਥੱਲੇ ਡਿੱਗੇ ਮੁੱਕੇ ਪਏ ਸੀ ਮਨੇ ਜਫੀ ਵਾਗੇ ਬੈਠੇ ਸੀ ਬਿਲਕੁਲ ਜਫੀ ਪਾ ਕੇ ਇੱਕ ਦੂਸਰੇ ਦੇ ਨਾਲ ਇਹ ਤਾਂ ਪਤਾ ਨਹੀਂ ਮਾਰਾਈ ਨੇ ਕੀ ਘਰ ਕੇ ਹੋ ਜਾਂਦੇ ਉਹਨਾਂ ਦੀ ਕੀ ਸਾਜ ਸੀ ਆਪਸ ਵਿੱਚ ਜਿਹੜਾ ਉਹਨਾਂ ਨੇ ਇਸ ਤਰ੍ਹਾਂ ਸ਼ੁਰੂ ਤੋਂ ਘਰੋਂ ਜਾਂਦੇ ਪਹਿਲਾਂ ਕਿ ਆ ਜੀ ਮੈਂ ਖੇਡਣਾ ਹੀ ਉਹਦੇ ਨਾਲ ਤਾਂ ਉਸ ਤੋਂ ਮਗਰੋਂ ਐ ਜਦੋਂ ਨਿਕਲੇ ਉਹ ਤਾਂ ਮੇਂ ਜਫੀ ਪਾਈ ਹੋਈ ਸੀ ਇਸ ਸਮੇਂ ਪੰਜਾਬ ਦੇ ਵਿੱਚ ਜਿਹੜੇ ਹੜ੍ਹ ਆਏ ਨੇ ਤਾਂ ਇਸ ਸਮੇਂ ਅਸੀਂ ਬੌਂਗਪੁਰ ਟਾਪੂ 'ਚ ਮੌਜੂਦ ਆ ਇੱਕ ਕੁੜੀ ਆ ਇਹਦੀ ਨਾ ਟੀ-ਸ਼ਰਟ ਤੁਸੀਂ ਦੇਖੋਗੇ ਇਹਦਾ ਅ ਕਹਿੰਦੇ ਪਾਪੀ ਵੀ ਇਹੀ ਰੱਖਦੀ ਆ ਮੇਰਾ ਲਾਡਲਾ ਵੀਰ ਕੁੜੀਆ ਕੀ ਗੱਲ ਕੀ ਹੋਈ ਸੀ ਪਹਿਲਾਂ ਇਹ ਦੱਸਣਾ ਪਾਜੀ ਇਹ ਨਾ ਜਦੋਂ 2023 ਦੇ ਵਿੱਚ ਪਾਣੀ ਆਇਆ ਸੀ ਨਾ ਸਾਡੇ ਬੱਚੇ ਇਸ ਤਰ੍ਹਾਂ ਫਿਰ ਬੰਨ ਹੀ ਵੱਜਾ ਟੁੱਟਾ ਪਿਆ ਸੀ ਗਾਵਲਾ ਉਹੋ ਹੀ ਬੰਨਣ ਦਾ ਕਰਕੇ ਹੀ ਸਾਰੇ ਵੀ ਮਲਬ ਸੰਗਤ ਦੇ ਨਾਲ ਅਸੀਂ ਵੀ ਗਏ ਤੇ ਬੱਚੇ ਵੀ ਸਕੂਲਾਂ ਆਏ ਪੇਪਰ ਦੇਖਿਆ ਆਪਣਾ ਖੇਡਦਾ ਹਾਸਾ ਸਾਡੇ ਨਾਲ ਗਿਆ ਵਾ ਉੱਥੇ ਅਚਾਨਕ ਹੀ ਬੰਦੇ ਬਣਾਉਂਦੇ ਪਤਾ ਨਹੀਂ ਉਹ ਟੋਏ ਦੇ ਵਿੱਚ ਕਿਸ ਤਰ੍ਹਾਂ ਪਾਣੀ ਹਲੇ ਦੇ ਵਿੱਚ ਡਿੱਗ ਗਿਆ ਤੇ ਸਾਡਾ ਅੱਖੋਂ ਸੂ ਧਿਆਨ ਹਟ ਹੀ ਗਿਆ ਬਿਲਕੁਲ ਸਮਝ ਹੀ ਨਹੀਂ ਲੱਗੀ ਕਿ ਕਿਹੜਾ ਵੇਲੇ ਉਹ ਹੱਥਾਂ ਵਿੱਚੋਂ ਨਿਕਲ ਗਿਆ ਪਰ ਅਸੀਂ ਹੁਣ ਇਹੋ ਹੀ ਚਾਹੁੰਦੇ ਆ ਕਿ ਇਹੋ ਜਿਹਾ ਗਾਂ ਕੋਈ ਭੈਣ ਭਰਾ ਦੇ ਨਾਲ ਚਾਂਸ ਨਾ ਹੋਵੇ ਜਿਹੋ ਜਿਹਾ ਸਾਡੇ ਨਾਲ ਹੋਇਆ ਉਦੋਂ ਦੋ ਬੱਚੇ ਸਨ ਦੋ ਬੱਚੇ ਹੀ ਗਏ ਇੱਕ ਕੁੜ ਸਮਰਤੀ ਤੁਗੋੜ ਬੀਰ ਸਿੰਘ ਹਾਂਜੀ ਇਹਨਾਂ ਦੋਵਾਂ ਬੱਚਿਆਂ ਨੇ ਜੁੜਵਾਈਆਂ ਝੋਟੀਆਂ ਪਾਗੀਆਂ ਹੋਈਆਂ ਤੇ ਪਾਣੀ ਦੇ ਵਿੱਚ ਡੁੱਬ ਗਈਆਂ ਸੀ ਤੇ ਇਹਦੇ ਜੁਗਾਪਰਾ ਸੀ ਹਾਂਜੀ ਜੁੜਵਾ ਭੈਣ ਭਰਾ ਦਾ ਸੀ ਇਹ ਦੋ ਇਹ ਟੀ-ਸ਼ਰਟ ਬਹੁਤ ਪਸੰਦ ਹੈ ਬਹੁਤ ਪਸੰਦ ਕਿਉਂ ਉਹ ਇਹਦਾ ਕਰਕੇ ਹੈ ਉਹ ਘਰ ਕਰਕੇ ਕੌਣ ਤੇਨੂੰ ਪਤਾ ਕੀ ਚਲੋ ਮੈਂ ਉਧਰ ਨਹੀਂ ਪਰ ਮੈਂ ਉਹੀ ਹਾਲਾਤ ਦੇਖਦਾ ਪਿਆ ਹੁਣੇ ਪਾਣੀ ਉਧਰ ਹੀ ਆ ਹਾਂਜੀ ਹਾਂਜੀ ਕਿਹੇ ਪਗੜਾ ਦੀ ਹੈ ਤੇ ਨਾਲ ਹੀ ਪੜਦਾ ਸੀ। ਇਹ ਤਾਂ ਛੋਟਾ ਹੀਗਾ। ਛੋਟੀ ਕਲਾਸ 'ਚ ਪੜਦਾ ਹੀਗਾ ਉਹਨੂੰ ਮਗਰੋਂ ਪਾਇਆ ਸਕੂਲ। ਇਹ ਥੋੜੀ ਹੁਸ਼ਿਆਰ ਹੀਗੀ। ਇਹ ਤਾਂ ਆ ਕੇ ਕਰਕੇ ਥੋੜਾ ਜਿਹਾ ਮਤਲਬ ਅੱਗੇ ਹੀ ਉਹਦੇ ਨਾਲੋਂ ਤੇ ਉਹ ਥੋੜਾ ਜਿਹਾ ਆ ਜੇ ਪੜਾਈ ਦੇ ਵਿੱਚ ਘਟੇ ਹੀਗਾ। ਇਹ ਤਾਂ ਥੋੜਾ ਜਿਆਦਾ ਬੋਲਣ ਦੇ ਵਿੱਚ ਹੀਗਾ ਦੁਕਾਨ ਜੀ ਕਰਦਾ ਹੀ ਤਾਂ ਕਰਕੇ ਵੀ ਪੜਾਈ ਦੇ ਵਿੱਚ ਪਿੱਛੇ ਰਿਹਾ। ਉਹ ਜਾਂਦਾ ਤਾਂ ਆਦਿ ਘਰ ਆਉਂਦਾ ਜਾਂਦਾ ਦੱਜਾ ਨਹੀਂ ਜਾਂਦਾ। ਇਹਨਾਂ ਨਾਲ ਨਹੀਂ ਜਾਂਦਾ। ਉਹਨਾਂ ਦੇ ਭਾਈ ਨਾਲ ਉੱਥੇ ਜਾਣਾ। ਕਿ ਜਦੋਂ ਅੱਪਾ ਗੱਲ ਕਰਦੇ ਆ ਉਹ ਤੋਂ ਵੀ ਪਾਣੀ ਇੱਦਾਂ ਸੀ ਜਾਂ ਵੱਧ ਘੱਟ ਸੀ ਨਹੀਂ ਪਾਣੀ ਤੋਂ ਵੀ ਪਾਣੀ ਬਹੁਤ ਜ਼ਿਆਦਾ ਐ ਇਸੇ ਤਰ੍ਹਾਂ ਹੀ ਪਾਣੀ ਸੀਗਾ ਪਰ ਉਹ ਪਾਣੀ ਦੇ ਵਿੱਚ ਕਦੀ ਨਹੀਂ ਅੱਧੀ ਹੋਇਆ ਪਾਣੀ ਵਰਦਾ ਨਹੀਂ ਲੱਗਦਾ ਪਤਾ ਨਹੀਂ ਕਿਹਦੇ ਹਿਸਾਬ ਦੇ ਨਾਲ ਇਹ ਵੀ ਤਾਂ ਮਰੋਣ ਹਾਲੇ ਨਾ ਰੱਖਣਾ ਪਤਾ ਨਹੀਂ ਕਿ ਕਿਸਮਤ ਕਿਸਮਤ ਕਹਿ ਸਕਦੇ ਆ ਕਿ ਕਿਸੋ ਦੀ ਜੈਦੀ ਲਿਖੀ ਕਿਸਮਤ ਇਦਾਂ ਸੀ ਕੁਝ ਕਰਮੋ ਕੁਝ ਕਿਸਮਤ ਕੁਝ ਸਰਕਾਰਾਂ ਦਾ ਵੀ ਕੁਝ ਦੋਸ਼ ਵਿੱਚ ਹੈ ਆ ਕੀ ਕਹਿ ਸਕਦੇ ਆ ਨਾ ਇਹੋ ਜਿਹਾ ਬੰਨ ਟੁੱਟਣ ਨਾ ਕੁਝ ਹੋਵੇ ਤੇ ਨਾ ਇਹੋ ਜਿਹੇ ਲੋਕਾਂ ਦੇ ਘਰੀ ਮੁਖਾਂ ਹੋਣ ਬismillah ਤੇ ਜੇ ਚਲੋ ਕੈਨ ਨਹੀਂ ਜੇ ਗੱਲ ਕਰੀਏ ਕਿ ਫੋਨ ਦੀ ਗੱਲ ਕਰ ਲੈਂਦੇ ਆ ਜਦੋਂ ਵੀ ਪਾਣੀ ਆਊਗਾ ਮੈਨੂੰ ਵੈਸੇ ਤਾਂ ਬੱਚੇ ਦੇ ਨਾਲ ਭੁੱਲਦੇ ਨਹੀਂ ਹੁੰਦੇ ਪਰ ਇਹ ਇਹ ਚੀਜ਼ਾਂ ਤੋਂ ਉਦੋਂ ਤਾਂ ਹੋਰ ਤੜਫਾਂਦੀ ਆ ਨਾ ਹਾਂਜੀ ਹਾਂਜੀ ਜਦੋਂ ਇਹ ਆਉਂਦਾ ਜਿੱਦਣ ਪਾਣੀ ਆਇਆ ਸੀ ਉਦੋਂ ਸਾਡੇ ਸਾਰੇ ਜੀਆਂ ਦਾ ਹਾਲ ਵੇਖਣ ਵਾਲਾ ਸੀ ਕੀ ਸਾਫਤਾਵੇ ਫਿਰ ਉਹੀ ਕੁਝ ਹੋ ਗਿਆ ਵੀ ਹੁਣ ਮਹਾਰਾਜ ਸੁੱਖ ਰੱਖਣ ਗਾੜੀ ਹਾਰ ਇੱਕ ਤੇ ਘਰ ਦੇ ਵਿੱਚ ਸੁੱਖ ਸ਼ਾਂਤੀ ਰਹੇ ਪਰ ਜਿਹੜਾ ਇਹ ਪਾਣੀ ਦੇ ਹਾਲਾਤ ਵੇਖ ਕੇ ਸੁੱਖ ਤੇ ਵੈਸੇ ਵੀ ਤੁਹਾਨੂੰ ਦਿਸਣੀ ਦੇ ਅੱਜ ਨਾ ਕਿੱਥੇ ਹੈਗਾ ਵਾ ਲੋਕ ਹਾਂਜੀ ਪਿੱਛੇ ਜਿਹੜੇ ਅੱਗੇ ਵੀ ਫੋਟੋ ਹੈ ਪਿੱਛੇ ਵੀ ਉਹਦੀ ਫੋਟੋ ਹਾਂਜੀ ਪਿੱਛੇ ਵੀ ਉਹਦੀ ਫੋਟੋ ਬਣਵਾਈ ਹੋਈ ਹੈ ਇਹਨੂੰ ਬੜਾ ਸ਼ੌਂਕ ਹੈ ਵੀ ਮੈਂ ਵੀਰੇ ਵਾਲੀ ਟੀ-ਸ਼ਰਟ ਦੀ ਫੋਟੋ ਜੀ ਬਣਵਾਉਣੀ ਹੈ ਟੀ-ਸ਼ਰਟ ਤੇ ਫੋਟੋ ਜੀ ਬਣਵਾਉਣੀ ਹੈ ਕਹਿ-ਕਹਿ ਕੇ ਬਣਵਾਈ ਹੈ ਹਾਂਜੀ ਹੁਣ ਪਾ ਕੇ ਵੀ ਇਹੋ ਜਿਆਦਾ ਰੱਖਦੀ ਹੈ ਜਦੋਂ ਵੀ ਕਹੇ ਆਉਣਾ ਹੁੰਦਾ ਆਕੂ ਮੈਂ ਤੇ ਉਹੀ ਪਾਉਣੀ ਆ ਮੈਂ ਤੇ ਉਹੀ ਪਾਉਣੀ ਆ ਤੈਨੂੰ ਭਰਾਉਣਾ ਦਾ ਪਿਆਰ ਇਹਨਾਂ ਦਾ ਬਹੁਤ ਜਿਆਦਾ ਹੈਗਾ ਬਹੁਤ ਜਿਆਦਾ ਹੈ ਇੱਕ ਵੱਡੀ ਕੁੜੀ ਆ ਇਹਨਾਂ ਦਾ ਤਾਂ ਪਿਆਰ ਕਰਦਾ ਸੀ ਇਹਦੇ ਨਾਲ ਬਹੁਤ ਜ਼ਿਆਦਾ ਪਿਆਰ ਸੀ ਇਹਦੇ ਦੋ ਪਹਿਣਾਵਾਂ ਦੋ ਪਹਿਣਾਵਾਂ ਹਾਂਜੀ ਇੱਕ 11-12 ਸਾਲ ਦੀ ਆ ਇਹ ਪੁੱਤ ਫੋਟੋ ਜਿਹੜੀ ਪਹਿਲਾਂ ਇੰਦਾ ਤੁਹਾਡੇ ਤਿੰਨੇ ਦੀ ਪਈ ਜਾਂ ਬਾਅਦ ਵਿੱਚ ਇੰਦਾ ਬਣਾਇਆ ਨਹੀਂ ਖੁੱਜੀ ਪਈ ਸੀ ਕਿ ਇਸ ਤਰ੍ਹਾਂ ਹੀ ਇਹਦਾ ਕਾਕੇ ਦਾ ਸਾਡੇ ਦਾ ਵੱਡੇ ਕੀਤਾ ਹੈਗਾ ਮਤਲਬ ਇਹਨਾਂ ਦਾ ਧਮਾਨ ਕੀਤਾ ਹੈਗਾ ਤੇ ਉਦੋਂ ਦੀਆਂ ਫੋਟੋਆਂ ਆ ਰਹੀਆਂ ਨੇ ਦੋ ਤਿੰਨ ਫੋਟੋਆਂ ਆ। ਅੱਛਾ ਕਿੰਦੇ ਹੁਣ ਵੀ ਸ਼ਾਇਦ ਇਹਦਾ ਜਨਮ ਦਿਨ ਹੋਣਾ ਹੈ? ਹਾਂਜੀ ਨਹੀਂ ਹੁਣ ਜਨਮ ਦਿਨ ਨਹੀਂ ਹੈ। ਹੁਣ ਇਹਨਾਂ ਦੀ ਕਈ ਵਿਆਹ ਹੀ ਰਹੇ ਹੋ। ਤੇ ਇਹਨੂੰ ਕਈ ਦਾ ਹੂੰ ਆਹੀ ਦਿਨ ਚੱਲਦੇ ਸੀ। ਇਹੀ ਦਿਨ ਚੱਲਦੇ ਨੇ। ਕਿੱਥੇ ਵੀ ਠਿਗਾ ਇਹ। ਜੇ ਅੱਜ ਤੇਰੇ ਕੋਲ ਚੋਨਾ ਜੇ ਦੇਖੇ। ਇਹਨਾਂ ਘਰਾਂ ਤੋਂ ਪਿਛਲੇ ਪਾਸੇ ਨਾਲ ਹੀ ਬੰਨਣਾ ਪੈਂਦਾ ਵਾ। ਅੱਛਾ ਜੀ। ਹਾਂ ਜੀ ਜਿਹੜਾ ਬੇਟਾ ਹੈਗਾ ਇੱਕ ਉਹਨਾਂ ਦਾ ਦੂਸਰਾ ਮਤਲਬ ਨਾਲਗੁਰ ਸਮਰਦੀਪ ਉਹਦਾ ਵੀ ਇੱਥੇ ਹੀ ਘਰ ਵਾ। ਉਹਦੇ ਪਟਾਲੀ ਦੇ ਵਿੱਚ ਹੀ ਆਪਣੇ ਆਪ ਹੀ ਇੱਥੇ ਮਤਲਬ ਰੋਡ ਤੇ ਆ ਹੀਗਾ ਬੰਨ ਬੰਨ ਟੁੱਟੇ ਜਿਹੜੇ। ਪੁਲ ਵੀ ਬਸ ਇੱਥੇ ਤੇ ਪ੍ਰਿਵਾਹ ਹੀ ਗਿਆ ਬੰਨ। ਥੋੜਾ ਹੀ ਰਹਿ ਗਿਆ ਪਿੱਛੇ। ਉਹੀ ਹਲਾਤ ਉਹੀ ਹਲਾਤ ਫੇਰ ਆ ਪੰਜ ਚਾਰ ਜਿਹੜੇ ਘਰ ਹੱਟ ਚੁੱਕੇ ਆ ਇਹਨਾਂ ਨੂੰ ਖਤਰਾ ਵਾ ਇਹਨਾਂ ਤੋਂ ਅੱਗੇ ਮੁੜ ਕੇ ਸਾਡੀ ਵਾਰੀ ਆ ਜਾਣੀ ਇੱਦਾਂ ਵੀ ਕੋਈ ਖਤਰਾ ਹੀ ਆ ਬਸ ਮਨਕਾਲੇ ਤਰ੍ਹਾਂ ਲੱਗੀ ਜਾਂਦੀ ਆ ਬੰਨ ਟੁੱਟ ਜਾਂਦਾ ਤੇ ਜਦੋਂ ਮੈਂ ਉਹ ਵੀ ਗੱਲ ਕਰਦਾ ਜਦੋਂ 2023 ਦੀ ਗੱਲ ਆ ਤੇ ਬੱਚਾ ਮਨੂੰ ਆਪਾਂ ਕਿੱਦਾਂ ਕਹਿ ਸਕਦੇ ਕਿ ਚਲੇ ਕਿੱਧਰ ਗਏ ਉੱਥੇ ਚਲੇ ਪਾ ਜੀ ਇਸ ਤਰ੍ਹਾਂ ਇਹਨੇ ਜਦੋਂ ਬੰਨ ਟੁੱਟੇ ਹੀ ਗਏ ਬੰਨ ਟੁੱਟੇ ਸੰਗਤ ਆਈ ਆ ਬਾਬਾ ਸੁਖਾ ਸੰਘਾਉਣ ਦੇ ਨਾਲ ਬੋੜੇ ਬਹੁਤ ਦੂਰਾਂ ਦੂਰਾਂ ਤੋਂ ਸੰਗਤ ਆਈ ਹੀ ਸੀ ਤੇ ਜਿਹੜੀ ਉੱਥੇ ਸੇਵਾ ਕਰਦੀ ਪਈ ਸੀ ਬੋੜਿਆਂ ਦੀ ਬੰਨ ਬੰਨਣ ਦੀ ਅਸੀਂ ਵੀ ਉਹਨਾਂ ਦੇ ਨਾਲ ਸੇਵਾ ਦੇ ਵਿੱਚ ਹੀ ਵਰਤਨਾ ਦੀ ਸੇਵਾ ਲਾ ਲੋ ਜਾਂ ਕਿਸ ਤਰ੍ਹਾਂ ਵੀ ਬੱਚੇ ਜਿਹੜੇ ਮਾਂ ਪਿਓ ਦੇ ਤੁਹਾਨੂੰ ਪਤਾ ਨਾਲ ਹੀ ਚਲੇ ਜਾਂਦੇ ਆ ਤੇ ਸਾਡੇ ਨਾਲ ਹੀ ਗਏ ਆ ਨਾਲ ਹੀ ਇੱਥੋਂ ਕਹਿਣ ਲੱਗ ਗਿਆ ਕਿ ਗੁਰਸਮਰਦੀਪ ਦੇ ਨਾਲ ਖੇਡੂਗਾ ਤੇ ਬਸ ਗਮਸ ਗੁਰਸਮਰਦੀਪ ਜਦੋਂ ਇਹਨੂੰ ਦਿਸ ਗਿਆ ਬਾਤ ਉਦੋਂ ਹੀ ਬਸ ਗੁਰਵੀਰ ਨੇ ਸਾਡਾ ਹੱਥ ਛੱਡ ਦਿੱਤਾ ਉਹਦੇ ਨਾਲ ਹੱਥ ਜਾ ਕੇ ਫੜ ਲਿਆ ਫੇਰ ਸਾਨੂੰ ਨਹੀਂ ਪਤਾ ਲੱਗਾ ਕਿ ਕਿਹੜੇ ਵਲੇ ਦਰਿਆ ਦੇ ਵਿੱਚ ਉਹਨਿਆਨੇ ਬੱਚੇ ਡਿੱਗ ਪਏ ਆ ਪਹਿਲਾ ਦੂਜਾ ਬੱਚਾ ਗਿਆ ਹਾਂਜੀ ਹਾਂਜੀ ਪਹਿਲਾ ਨਾਲ ਹੀ ਇਕੱਠੇ ਹੀ ਬਾਹ ਫੜ ਕੇ ਇੱਕ ਦੂਜੇ ਨੂੰ ਜੱਫੀ ਪਾ ਕੇ ਢੋਏ ਚੋਂ ਲੱਭੇ ਸਾਨੂੰ ਤੇ ਹਾਂਜੀ ਪਤਾ ਨਹੀਂ ਲੱਗਾ ਵੀ ਕਿਹੜੇ ਵਲੇ ਪਤਾ ਹੀ ਨਹੀਂ ਲੱਗਣਾ ਜੇ ਨਾਂ ਬੱਚੇ ਕੋਈ ਦੱਸਦਾ ਹੁਣ ਕਿਸੇ ਬੱਚੇ ਨੇ ਦੱਸਿਆ ਬਾਣ ਕੇ ਪੀ ਇਧਰ ਬੱਚੇ ਖੇਡਦੇ ਫਿਰਦੇ ਨੇ ਤੇ ਲੱਭਦੇ ਫਿਰਦੇ ਹੀ ਆਉਂਦੇ ਹੀ ਕਿ ਪਤਾ ਇਧਰ ਵੇਖ ਲਓ ਇਧਰ ਖੇਡਦੇ ਹੈਗੇ ਪੰਜਾਂ ਫਿਰ ਜਾ ਕੇ ਵਿੱਚ ਟੋਏ ਉਸੇ ਟੋਏ ਵੱਲ ਨੂੰ ਗਏ ਭੱਜ ਕੇ ਤੇ ਬੱਚੇ ਦੋਵੇਂ ਥੱਲੇ ਡਿੱਗੇ ਮੁੱਕੇ ਪਏ ਸੀਗੇ ਨੀਲੇ ਹੋਏ ਬਿਲਕੁਲ ਬਿਲਕੁਲ ਜੱਫੀ ਪਾ ਕੇ ਪੈ ਗਏ ਬਿਲਕੁਲ ਜੱਫੀ ਪਾ ਕੇ ਇੱਕ ਦੂਸਰੇ ਦੇ ਨਾਲ ਇਹ ਤਾਂ ਪਤਾ ਨਹੀਂ ਮਾਰਾ ਇਹਨੇ ਕੀ ਘੋਟ ਕਹਿਜੋ ਵਰਤਾ ਉਹਨਾਂ ਦੀ ਕੀ ਸਾਂਝ ਸੀ ਆਪਸ ਵਿੱਚ ਜਿਹੜਾ ਉਹਨਾਂ ਨੇ ਇਸ ਤਰ੍ਹਾਂ ਸ਼ੁਰੂ ਤੋਂ ਘਰੋਂ ਜਾਂਦੇ ਪਹਿਲਾਂ ਕਿ ਆ ਕਿ ਮੈਂ ਖੇਡਣਾ ਹੀ ਉਹਦੇ ਨਾਲ ਤੋਸਤੋਂ ਮਗਰੋਂ ਪਏ ਜਦੋਂ ਨਿਕਲੇ ਉਦੋਂ ਵੀ ਜੱਫੀ ਪਾਈ ਹੋਈ ਸੀ ਬਹੁਤ ਮਾੜੀ ਹੈ ਜੀ ਮਾੜੀ ਹਰ ਗੀ ਮਾੜੀ ਵੀ ਰਹੀ ਇਹੋ ਹੱਥ ਜੋੜਦੇ ਵਾ ਗਾੜੀ ਹੁਣ ਕਿਤੇ ਹੋਰ ਕਹੇ ਜੀ ਨਾਲ ਇਹੋ ਜੀ ਮਾੜੀ ਨਾ ਹੋਵੇ ਹਰ ਇੱਕ ਮਾਂ ਦਾ ਬੱਚਾ ਸਹੀ ਸਲਾਮਤ ਆਪਣੇ ਘਰ ਹੱਸਦਾ ਖੇਡਦਾ ਆਵੇ ਜਿੱਥਰ ਵੀ ਜਾਵੇ ਘਰੇ ਆਉਂਦਾ ਬਸ ਹੱਸਦਾ ਖੇਡਦਾ ਹੋਣਾ ਚਾਹੀਦਾ ਦੇਖੋ ਜੇ ਗੱਲ ਕੀਤੀ ਜਾਵੇ ਨਾ ਕਿ ਦੋ ਬੱਚਿਆਂ ਦਾ ਚਲੇ ਜਾਣਾ ਹਾਂ ਜੀ ਔਰ ਉਸ ਤੋਂ ਬਾਅਦ ਜੇ ਦੂਜੀ ਗੱਲ ਕੀਤੀ ਜਾਵੇ ਕਿ ਆਹ ਮੰਜ਼ਲ ਜਦੋਂ ਜਦੋਂ ਵੀ ਹਾਰ ਆਣੇ ਜਾਂ ਜਦੋਂ ਵੀ ਪਾਣੀ ਆਣਾ ਇਹਨ ਵੈਸੇ ਬੱਚੇ ਯਾਦ ਨਹੀਂ ਭੁੱਲਦੇ ਹੁੰਦੇ ਕਦੇ ਵੀ ਲੇਕਿਨ ਜਦੋਂ ਵੀ ਆਏਗਾ ਇਹਨਾਂ ਨੂੰ ਵੀ ਯਾਦ ਆਣੀ ਸ਼ਾਇਦ ਉਹ ਬਾਈ ਸਤੰਬਰ ਜਾਂ 23 ਸਤੰਬਰ ਦੀ ਗੱਲ ਸੀ ਜਦੋਂ ਜਿਹੜੇ ਇਹ ਦੋਵੇਂ ਬੱਚੇ ਜਿਹੜੇ ਆ ਕਹਿੰਦੇ ਕਿ ਇਕੱਠੇ ਹੀ ਲੱਭੇ ਸੀਗੇ ਪਿਆਰ ਵੀ ਸੀ ਔਰ ਇਕੱਠੇ ਚਲੇ ਗਏ ਔਰ ਕਹਿੰਦੇ ਜਦੋਂ ਮਿਲੇ ਆ ਨਾ ਉਸ ਹਾਲਤ ਵਿੱਚ ਉਦੋਂ ਜਫੀ ਪਾਈ ਪਈ ਸੀ ਮੈਂ ਆਏ ਤਾਂ ਵੈਸੇ ਇੱਥੇ ਅਸੀਂ ਉਦਾਂ ਸੀ ਲੇਕੇ ਜਦੋਂ ਇਹਨਾਂ ਨੇ ਮੈਂ ਬੱਚੇ ਟੀ-ਸ਼ਰਟ ਪਰ ਦੇਖੀ ਤਾਂ ਮਨ ਮੈਂ ਪੁੱਛਿਆ ਉਹਨਾਂ ਨੂੰ ਕਿ ਕੀ ਗੱਲ ਹੋਈ ਸੀ ਤੇ ਇਹਨਾਂ ਦੱਸਿਆ ਕਿ ਮੇਰਾ ਭਰਾ ਸੀ ਤੇ ਮੈਨੂੰ ਬਹੁਤ ਮਤਲਬ ਪਿਆਰ ਵੀ ਬਹੁਤ ਸੀਗਾ ਔਰ ਬੱਚੀ ਕਹਿੰਦੇ ਹੱਟ ਟੈਂਡਰੀ ਟੀ-ਸ਼ਰਟ ਪਾ ਕੇ ਹੱਥ ਦੇਈ ਆ ਸਰਕਾਰ ਨੂੰ ਕਹਿੰਦੇ ਜੋ ਹੋਇਆ ਹੋਇਆ ਕੁਦਰਤੀ ਸੀਗਾ ਹੈਨਾ ਕੁਦਰਤ ਨੂੰ ਜਿਹੜਾ ਦੋਸ਼ ਚਲੋ ਉਹ ਤਾਂ ਹੈ ਹੀ ਹੈ ਲੇਕਿਨ ਸਰਕਾਰਾਂ ਨੂੰ ਕਹਿੰਦੇ ਬਹੁਤ ਦੋਸ਼ ਆ ਕਿ ਇਹ ਸਰਕਾਰਾਂ ਨਾ ਉਹ ਵੀ ਕੁਝ ਨਹੀਂ ਕਰਦੀਆਂ ਤੇ ਇਹ ਹਰ ਵਾਰ ਇਹੀ ਮੰਜ਼ਰ ਦੇ ਦਿਆ ਉਹ ਜਦੋਂ ਇਹ ਚੀਜ਼ ਹੋਣੀ ਹੈ ਨਾ ਉਹ ਹਰ ਵਾਰ ਇਹਨਾਂ ਨੂੰ ਇਹੀ ਜਾਦਾ ਨਹੀਂ ਆ